ਕ੍ਰਿਸਚਿਅਨ ਸੇਵਾ ਫ਼ਰੰਟ ਵੱਲੋਂ ਵਿਧਾਨ ਪ੍ਰੀਸ਼ਦ ਨੂੰ ਬਹਾਲ ਕਰਵਾਉਣ ਲਈ ਅੱਜ ਏਡੀਸੀ ਗੁਰਦਾਸਪੁਰ ਨੂੰ ਮੁੱਖ ਮੰਤਰੀ ਪੰਜਾਬ ਦੇ ਨਾਂ ਮੰਗ ਪੱਤਰ ਸੌਂਪਿਆ ਗਿਆ। ਇਸ ਦੌਰਾਨ ਗੱਲਬਾਤ ਕਰਦਿਆਂ ਆਰਿਫ ਚੌਹਾਨ ਨੇ ਕਿਹਾ ਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਈਸਾਈ ਭਾਈਚਾਰੇ ਨੂੰ ਰਾਜਨੀਤਿਕ ਪੱਧਰ ਤੋਂ ਬੁਰੀ ਤਰ੍ਹਾਂ ਅਣਗੌਲਿਆ ਕੀਤਾ ਗਿਆ ਹੈ। ਉਨ੍ਹਾਂ ਕਿਹਾ ਕਿ ਪਿਛਲੇ 77 ਸਾਲ ਤੋਂ ਆਰਥਿਕ ਪੱਖੋਂ ਕਮਜ਼ੋਰ ਅਤੇ ਇੱਕ ਘੱਟ ਗਿਣਤੀ ਜਮਾਤ ਹੋਣ ਕਾਰਨ ਪਿਛਲੀਆਂ ਸਰਕਾਰਾਂ ਸਮੇਂ ਸਾਡਾ ਇੱਕ ਵੀ ਈਸਾਈ ਨੁਮਾਇੰਦਾ ਵਿਧਾਨ ਸਭਾ ਵਿੱਚ ਨਹੀਂ ਪਹੁੰਚ ਸਕਿਆ, ਜਿਸ ਦੀ ਵਜ੍ਹਾ ਕਰਕੇ ਹੁਣ ਤੱਕ ਸਮੁੱਚਾ ਭਾਈਚਾਰਾ ਸਰਕਾਰ ਕੋਲ ਆਪਣੀਆਂ ਜ਼ਰੂਰੀ ਮੰਗਾਂ ਰੱਖਣ ਵਿੱਚ ਅਸਮਰੱਥ ਰਿਹਾ ਹੈ।
ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ। ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਦੇ ਉੱਪਰ ਸਾਡੇ ਭਰਾ ਸੋਨੂ ਜਾਫਰ ਵੱਲੋਂ ਇੱਕ ਐਮਐਲਸੀ ਦਾ ਜਿਹੜਾ ਮੁੱਦਾ ਉਹਨੂੰ ਉਠਾਇਆ ਗਿਆ ਔਰ ਉਹਦੇ ਸਬੰਧ ਦੇ ਵਿੱਚ ਮੈਨੂੰ ਵੀ ਠੀਕ ਲੱਗਾ ਕਿ ਜਦੋਂ ਭਾਈਚਾਰੇ ਦਾ ਕੋਈ ਵੀ ਮੁੱਦਾ ਸਾਡਾ ਕ੍ਰਿਸਚਨ ਲੀਡਰ ਏ, ਚਾਹੇ ਆਮ ਏ, ਕੌਮ ਦਾ ਦਰਦ ਰੱਖਣ ਵਾਲਾ ਬੰਦਾ ਉਸ ਮੁੱਦੇ ਨੂੰ ਉਠਾਉਂਦਾ ਤੇ ਅਸੀਂ ਕ੍ਰਿਸਚਨ ਸੇਵਾ ਫ਼ਰੰਟ ਵੱਲੋਂ ਮੈਂ ਔਰ ਮੇਰੀ ਪੂਰੀ ਟੀਮ ਅਸੀਂ ਉਹਨਾਂ ਦੇ ਨਾਲ ਈਸਾਈ ਮੁੱਦਿਆਂ ਦੇ ਉੱਪਰ ਸਹਿਮਤ ਹਾਂ। ਔਰ ਲਾਈਵ ਦੇ ਵਿੱਚ ਅਸੀਂ 10 ਜੁਲਾਈ ਵੱਲੋਂ ਕਿਹਾ ਸੀ ਕਿ ਡੀਸੀ ਸਾਹਿਬਾਨਾਂ ਨੂੰ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਡੀਸੀ ਸਾਹਿਬਾਨਾਂ ਨੂੰ ਵਿਧਾਨ ਪ੍ਰੀਸ਼ਦ ਬਹਾਲ ਕਰਨ ਦਾ ਜਿਹੜਾ ਵਾ ਉਹ ਮੰਗ ਪੱਤਰ ਦਿੱਤਾ ਜਾਵੇਗਾ ਡੀਸੀ ਸਾਹਿਬਾਨ ਦੇ ਰਾਹੀਂ। ਔਰ ਮੰਗ ਪੱਤਰ ਵਿਧਾਨ ਪ੍ਰੀਸ਼ਦ ਕੀ ਆ? 1969 ਦੇ ਵਿੱਚ ਵਿਧਾਨ ਪ੍ਰੀਸ਼ਦ ਨੂੰ ਭੰਗ ਕੀਤਾ ਗਿਆ ਔਰ ਅੱਜ ਤੱਕ ਅਸੀਂ ਈਸਾਈ ਮੁੱਦਿਆਂ ਦੇ ਉੱਪਰ ਜਿਹੜਾ ਸੰਘਰਸ਼ ਹੈ ਉਹਨੂੰ ਤੇਜ਼ ਕਰ ਰਹੇ ਹਾਂ। ਜਿੰਨੇ ਬਹੁਤ ਸਾਰੇ ਈਸਾਈ ਮੁੱਦੇ ਨੇ, ਇਸੇ ਤਰ੍ਹਾਂ ਐਮਐਲਸੀ ਦਾ ਜਿਹੜਾ ਉਹ ਮੁੱਦਾ ਵਾ। ਔਰ ਅੱਜ ਅਸੀਂ ਡੀਸੀ ਸਾਹਿਬ ਨੂੰ ਇਹ ਮੰਗ ਪੱਤਰ ਦਿੱਤਾ ਹੈ ਔਰ ਮੈਂ ਆਪਦੇ ਚੈਨਲ ਦੇ ਮਾਧਿਅਮ ਦੇ ਰਾਹੀਂ ਦੱਸਣਾ ਚਾਹੁੰਦਾ ਕਿ ਬਹੁਤ ਸਾਰੀਆਂ ਜਿਹੜੀਆਂ ਸਟੇਟਾਂ ਇਸ ਤਰ੍ਹਾਂ ਦੀਆਂ ਨੇ ਕਿ ਜਿੱਥੇ ਐਮਐਲਸੀ ਜਿਹੜਾ ਲਾਗੂ ਆ, ਉੱਥੇ ਚੱਲ ਰਿਹਾ ਵਾ, ਜਿਸ ਤਰ੍ਹਾਂ ਮਹਾਰਾਸ਼ਟਰ, ਉੱਤਰ ਪ੍ਰਦੇਸ਼, ਬਿਹਾਰ, ਤੇਲੰਗਾਨਾ, ਆਂਧਰਾ ਪ੍ਰਦੇਸ਼ ਤੇ ਕਰਨਾਟਕਾ। ਇਹ ਛੇ ਸਟੇਟਾਂ ਇਦਾਂ ਦੀਆਂ ਨੇ ਜਿੱਥੇ ਐਮਐਲਸੀ ਜਿਹੜਾ ਬੜੇ ਵਧੀਆ ਸਿਸਟਮ ਦੇ ਨਾਲ ਚੱਲ ਰਿਹਾ। ਤੇ ਇਸੇ ਤਰ੍ਹਾਂ ਸਾਡੀ ਵੀ ਮੰਗ ਆ ਕਿ ਇਸ ਐਮਐਲਸੀ ਨੂੰ 1969 ਦੇ ਵਿੱਚ ਭੰਗ ਕੀਤਾ ਗਿਆ ਤੇ ਅਸੀਂ ਚਾਹੁੰਦੇ ਆ ਕਿ ਦੁਬਾਰਾ ਜਿਹੜਾ ਵਾ ਪੰਜਾਬ ਦੇ ਵਿੱਚ ਇਹਨੂੰ ਬਹਾਲ ਕੀਤਾ ਜਾਵੇ। ਤੇ ਅੱਜ ਅਸੀਂ ਡੀਸੀ ਸਾਹਿਬ ਨੂੰ ਜਿਹੜੀ ਆ ਆਪਣਾ ਮੰਗ ਪੱਤਰ ਆ, ਉਹ ਸਾਡੇ ਸਟੇਟ ਦੇ ਜਿਹੜੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਮਾਨ ਜੀ, ਉਹਨਾਂ ਦੇ ਕੋਲ ਡੀਸੀ ਸਾਹਿਬਾਨ ਦੇ ਰਾਹੀਂ ਜਿਹੜਾ ਉਹ ਮੰਗ ਪੱਤਰ ਭੇਜਿਆ। ਅਸੀਂ ਤਾਂ ਇੱਥੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਮੈਂ ਔਰ ਕ੍ਰਿਸਚਨ ਸੇਵਾ ਫਰੰਟ ਦੀ ਪੂਰੀ ਟੀਮ ਵੱਲੋਂ ਅਸੀਂ ਅਗਵਾਈ ਕਰ ਰਹੇ ਹਾਂ ਤੇ ਹੋਰ ਵੀ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਵੱਖ-ਵੱਖ ਸਾਡੇ ਈਸਾਈ ਭਾਈਚਾਰੇ ਦੇ ਨਾਲ ਸੰਬੰਧਿਤ ਭੈਣ ਭਰਾ ਨੇ, ਉਹ ਮੰਗ ਪੱਤਰ ਦੇ ਰਹੇ ਨੇ। ਜੇਕਰ ਸਰਕਾਰ ਸਾਡੀਆਂ ਗੱਲਾਂ ਤੇ ਅਮਲ ਨਹੀਂ ਕਰਦੀ ਤੇ ਜਿਹੜਾ ਸਾਡਾ ਅਗਲਾ ਸੰਘਰਸ਼ ਹੈ, ਅਸੀਂ ਸਾਰੇ ਭਰਾ ਵਧੀਆ ਤਰੀਕੇ ਦੇ ਨਾਲ ਰਣਨੀਤੀ ਬਣਾ ਕੇ ਅਗਲੇ ਸੰਘਰਸ਼ ਨੂੰ ਜਿਹੜਾ ਉਹ ਤੇਜ਼ ਕਰਾਂਗੇ।